ਹਾਂਜੀ, ਸੋ ਫਾਈਨਲ ਆਪਾਂ ਜੀ ਪਿੰਡ ਕਨੇਚ ਤੋਂ ਚੱਲ ਪਏ ਹਾਂ ਜੀ। ਤੇ ਗੁਰੂ ਸਾਹਿਬ ਜੀ ਇੱਥੋਂ ਫਿਰ ਚੱਲ ਕੇ ਪਿੰਡ ਸਾਹਨੇਵਾਲ ਪਹੁੰਚੇ ਸੀ ਜੀ। ਭਾਈ ਸਾਹਿਬ ਕਹਿੰਦੇ ਆ ਵੀ ਗੁਰਦੁਆਰਾ GT road ਦੇ ਉੱਪਰ ਹੀ ਬਣਿਆ ਹੋਇਆ ਜੀ। ਤੇ ਆਪਾਂ ਜਾ ਕੇ ਹੁਣ ਚੱਲਦੇ ਹਾਂ ਜੀ। ਸੜਕ ਬਹੁਤ ਖਰਾਬ ਇੱਕ ਤਾਂ। ਵਿੱਚ ਵਿਚਾਲੇ ਵਧੀਆ ਬਣੀ ਹੁੰਦੀ ਆ ਤੇ ਵਿੱਚ ਵਿਚਾਲੇ ਕਈ ਵਾਰੀ ਸਹੀ ਹੁੰਦੀ, ਕਈ ਵਾਰੀ ਗਲਤ ਹੁੰਦੀ। ਟਾਈਮ ਹੋ ਗਿਆ ਜੀ 1:32। ਭਾਈ ਫੱਤਾ। ਬੰਦਾ ਕੋਈ ਵੀ ਹੈ ਨਾ, ਚਾਹੇ ਗੁਰੂ ਸਾਹਿਬ ਦੇ ਵੇਲੇ ਸੀ, ਚਾਹੇ ਹੁਣ ਵੀ ਹੈ, ਬੰਦਾ ਕਦੇ ਝੂਠ ਨਾ ਬੋਲੇ। ਫੱਤੇ ਨੇ ਝੂਠ ਬੋਲਿਆ, ਮੇਰੀ ਘੋੜੀ ਜਵਾਈ ਲੈ ਗਿਆ। ਬਿਮਾਰ ਘੋੜੀ ਸੀ, ਲਿਆ ਕੇ ਗੁਰੂ ਸਾਹਿਬ ਨੂੰ ਅੱਗੇ ਰੱਖਤੀ। ਸਤਿਗੁਰਾਂ ਅੱਗੇ ਝੂਠ ਕਿਉਂ ਬੋਲਣਾ, ਉਹ ਤਾਂ ਜਾਣ ਹੀ ਜਾਣਦੇ। ਹਮੇਸ਼ਾ ਸੱਚ ਦਾ ਸਾਥ ਦੇਵੋ, ਝੂਠ ਦਾ ਸਾਥ ਨਾ ਦੇਵੋ। ਸੱਚ ਦਾ ਸਾਥ ਦੇਵਾਂਗੇ, ਗੁਰੂ ਸਾਹਿਬ ਜੀ ਆਪਣੇ ਹਮੇਸ਼ਾ ਨਾਲ ਰਹਿਣਗੇ, ਅੰਗ ਸੰਗ ਰਹਿਣਗੇ ਨਾਲ। ਇੱਕ ਝੂਠ ਬੋਲਾਂਗੇ, ਸਾਨੂੰ ਕਈ ਝੂਠ ਬੋਲਣੇ ਪੈਣਗੇ। ਠੀਕ ਆ ਜੀ। ਕਦੇ ਗੁਰੂ ਸਾਹਿਬ ਜੀ ਇੱਥੋਂ ਲੰਘ ਕੇ ਗਏ ਹੋਣਗੇ ਇਸ ਥਾਵਾਂ ਤੋਂ, ਤੇ ਆਪਾਂ ਵੀ ਜਾ ਰਹੇ ਹਾਂ ਜੀ। ਤੇ ਆਪਾਂ ਹੁਣ ਮੁੜ ਜਾਂਗੇ ਇੱਧਰੋਂ ਸੱਜੇ।
ਓਹ ਓਏ ਰੱਬਾ, ਕਿੱਡੇ ਕਿੱਡੇ ਵੱਡੇ ਖੱਡ ਬਣਾਏ ਨੇ। ਇੱਧਰੋਂ ਦੱਸ ਰਿਹਾ ਜੀ ਸੱਜੇ। ਚਲੋ ਚੱਲਦੇ ਹਾਂ ਜੀ। ਜਿਹੜਾ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ ਨਾ, ਇੱਕ ਮਿੰਟ ਮੈਂ ਦਿਖਾਉਣਾ ਜਾ ਕੇ ਅੱਗੇ, ਕੋਹਾੜਾ ਰੋਡ ਹੀ ਹੈ ਜੀ। ਗੁਰਦੁਆਰਾ ਬਾਬਾ ਸੋਢੀ ਸਾਹਿਬ ਜੀ। ਉਹ ਸਾਹਮਣੇ ਆ ਗਿਆ ਜੀ ਜੀਟੀ ਰੋਡ, ਤੇ ਜੀਟੀ ਰੋਡ ਇਹ ਹੈ ਜੀ ਕੋਹਾੜਾ ਰੋਡ। ਤੁਹਾਨੂੰ ਮੈਂ ਦੱਸਿਆ ਨਾ, ਇਹ ਸਾਰਾ ਜਿਹੜਾ ਹੈਗਾ ਨਗਰ Macchiwarasahib ਤੋਂ ਗੁਰੂ ਗੋਬਿੰਦ ਸਿੰਘ ਮਾਰਗ ਚੱਲਦਾ ਜੀ। ਦਸਵੇਂ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਇਸ ਨਗਰਾਂ ਵਿੱਚ ਹੀ ਹੁੰਦੇ ਹੋਇਆਂ, ਇਸ ਨਗਰਾਂ ਵਿੱਚ ਹੀ ਹੁੰਦਿਆਂ ਹੋਇਆਂ ਗੁਰਦੁਆਰਾ ਪਿੰਡ ਜੱਸੜ, ਗੁਰਦੁਆਰਾ ਆਲਮਗੀਰ ਸਾਹਿਬ, ਰਾਏਕੋਟ, ਕਾਫੀ ਗੁਰੂ ਘਰ ਨੇ ਜੀ। ਇਹ ਤਾਂ ਹੁਣ ਬੰਦਾ ਘਰ ਬੈਠੇ ਤਾਂ ਹੁਣ ਆਪਾਂ ਕੁਛ ਕਰ ਨਹੀਂ ਸਕਦੇ, ਜੇ ਬਾਹਰ ਨਿਕਲਾਂਗੇ, ਗੁਰੂ ਇਤਿਹਾਸ ਪੜ੍ਹਾਂਗੇ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਵੀ ਕਿਹੜੇ ਕਿਹੜੇ ਗੁਰੂ ਘਰ ਜਾਂ ਆਪਾਂ ਚਲੋ ਐਂ ਹੁੰਦਾ ਨਾ ਵੀ ਜਿਵੇਂ ਹੁਣ ਆਪ ਨੂੰ ਪਤਾ ਹੀ ਹੈ ਸਭਾ ਦਾ ਦਿਨ ਸ਼ੁਰੂ ਹੋ ਜਾ ਰਹੇ ਨੇ।
ਹਾਂਜੀ, ਸੋ gurdwarasahib ਇੱਥੋਂ ਰਹਿ ਗਿਆ ਜੀ 2.5 ਕਿਲੋਮੀਟਰ ਤੇ ਆਪਾਂ ਪੁਲ ਚੜ੍ਹ ਗਏ ਹਾਂ ਜੀ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਕੁਹਾੜਾ ਰੋਡ, ਤੇ ਆਪਾਂ ਹੁਣ ਸਿੱਧਾ ਜਾਵਾਂਗੇ gurdwarasahib, ਤੇ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਜੀ, ਤੇ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਜੀ ਤੇ ਇੱਕ ਦੋ ਪਾਰਟ ਕਰਕੇ ਵੀ ਆਪ ਨੂੰ ਪਤਾ ਲੱਗ ਸਕੇ ਇਤਿਹਾਸ ਬਾਰੇ, ਠੀਕ ਹੈ ਜੀ। ਕਿਉਂਕਿ gurdwarasahib ਹੈਗੇ ਜੀ ਨੇੜੇ ਨੇੜੇ ਇਹ ਸਾਰੇ, ਤੇ ਆਪਾਂ ਤਾਂ ਕਰਕੇ ਵੀਡੀਓ ਬਣਾਈ ਉੱਦਾਂ ਦੀ ਵੀ ਸਾਰੇ ਤੁਸੀਂ। ਚੱਲ ਬਾਈ, ਰੁਕ ਗਿਆ। ਇਹ ਚਲਾ ਜਾਂਦਾ ਜੀ ਸਰਹੰਦ ਇੱਧਰ ਖੱਬੇ ਹੱਥ, ਤੇ ਸਾਹਮਣੇ ਚਲਾ ਜਾਂਦਾ ਡੇਹਲੋਂ, ਤੇ ਆਪਾਂ ਜਾਣਾ ਜੀ ਇੱਧਰ ਸੱਜੇ ਹੱਥ। ਚਲੋ ਜੀ, ਆਪਾਂ ਮੁੜ ਗਏ ਜੀ। ਤੇ gurdwarasahib ਜੀ ਇਹ ਹੈਗਾ ਜੀ ਉੱਪਰ ਹੀ, ਰੋਡ ਦੇ ਉੱਪਰ ਹੈ ਜੀ gurdwarasahib. ਆਪਾਂ ਹੁਣ ਟਰਨ ਕਰਨਾ। gurdwarasahib ਹੈਗਾ ਜੀ ਉਹ ਸਾਈਡ ਤੇ, ਪਰਲੀ ਸਾਈਡ, ਠੀਕ ਹੈ ਜੀ। ਉਹ ਸਾਹਮਣੇ।
ਆਪਾਂ ਇੱਧਰ ਹੋ ਗਏ ਹਾਂ ਜੀ ਅੰਦਰ। ਇਹ ਹੈਗਾ ਜੀ ਪਿੰਡ ਆਨੰਦਪੁਰ, ਆਨੰਦਪੁਰ ਨਹੀਂ ਆਨੰਦਪੁਰ, ਠੀਕ ਹੈ ਜੀ। ਤੇ ਆਪਾਂ ਹੁਣ ਟਰਨ ਲਿਆ ਸੀ ਤੇ ਸਾਹਮਣੇ gurdwarasahib ਜੀ, ਰੇਰੂ ਸਾਹਿਬ। ਇਹ ਜੀ gurdwarasahib. ਗੱਡੀ ਅੰਦਰ ਲਾ ਦਈਏ। ਲੋ ਜੀ, ਪਹੁੰਚ ਗਏ ਜੀ ਆਪਾਂ gurdwarasahib. ਇੱਧਰ ਲਾ ਦਿੰਦੇ ਹਾਂ ਆਪਾਂ। ਹਾਂ ਜੀ, ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਨੇਵਾਲ।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਸਾਹਨੇਵਾਲ ਦੇ ਕੋਲ ਗੁਰਦੁਆਰਾ ਰੇਰੂ ਸਾਹਿਬ। ਉਸ ਦੇ ਪਿੱਛੇ ਦਰਸ਼ਨ ਕਰ ਰਹੇ ਹੋ ਜੀ ਗੁਰੂ ਘਰ ਦੇ। ਗੁਰੂ ਸਾਹਿਬ ਜੀ ਪਿੰਡ ਰਾਮਪੁਰ ਕਟਾਣਾ ਸਾਹਨੇਵਾਲ ਤੋਂ ਇੱਥੇ ਪਹੁੰਚੇ। ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਗਨੀ ਖਾਂ ਨਬੀ ਖਾਂ ਸਤਿਗੁਰੂ ਦੇ ਨਾਲ ਉੱਚ ਦੇ ਪੀਰ ਵਿੱਚ ਸਤਿਗੁਰੂ ਜੀ ਇਸ ਨਗਰ ਨੂੰ ਭਾਗ ਲਾਏ ਤੇ ਅੰਮ੍ਰਿਤ ਵੇਲਾ ਹੋਇਆ, ਠੰਡੀ ਠਾਰ ਠੰਡ ਵਿੱਚ ਸਤਿਗੁਰੂ ਜੀ ਇੱਥੇ ਵਿਰਾਜੇ ਤੇ ਰੇਰੂ ਦੀ ਦਾਤਨ ਕੀਤੀ ਸਤਿਗੁਰਾਂ ਨੇ। ਤੇ ਜਦੋਂ ਇਸ ਨਗਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਇੱਥੇ ਆਏ ਹੋਏ ਹਨ ਤੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਸੰਗਤਾਂ ਗੁਰੂ ਸਾਹਿਬ ਵਾਸਤੇ ਜਲ ਪਾਣੀ ਲੈ ਕੇ ਆਈਆਂ ਤੇ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ ਇਸ ਨਗਰ 'ਤੇ। ਸਤਿਗੁਰਾਂ ਨੇ ਸੰਗਤਾਂ ਦਾ ਪਿਆਰ ਦੇਖ ਕੇ ਇਹ ਬਚਨ ਕੀਤੇ, ਇਹ ਧਰਤੀ ਤਾਂ anandpursahib ਵਰਗੀ ਹੈ, ਇਹ ਠੰਡੀਆਂ ਹਵਾਵਾਂ anandpursahib ਵਰਗੀਆਂ ਹਨ। ਤਾਂ ਹੀ ਇਸ ਨਗਰ ਦਾ ਨਾਮ ਅਨੰਦਪੁਰ ਅਤੇ ਗੁਰਦੁਆਰਾ ਰੇਰੂ ਸਾਹਿਬ ਤਾਂ ਪਿਆ। ਗੁਰੂ ਸਾਹਿਬ ਜੀ ਨੇ ਇੱਥੇ ਰੇਰੂ ਦੇ ਦਰਖਤ ਦੀ ਦਾਤਨ ਕੀਤੀ ਸੀ ਤੇ ਜਦੋਂ ਗੁਰੂ ਸਾਹਿਬ ਜੀ ਇੱਥੋਂ ਚੱਲਣ ਲੱਗੇ ਤਾਂ ਸਤਿਗੁਰਾਂ ਅੱਗੇ ਬੇਨਤੀ ਕੀਤੀ ਸੰਗਤਾਂ ਨੇ ਵੀ ਗੁਰੂ ਸਾਹਿਬ ਜੀ ਤੁਸੀਂ ਜਾ ਰਹੇ ਹੋ, ਕੋਈ ਸਾਨੂੰ ਨਿਸ਼ਾਨੀ ਦੇ ਜਾਓ। ਤੇ ਗੁਰੂ ਸਾਹਿਬ ਜੀ ਨੇ ਜਿਹੜੀ ਰੇਰੂ ਦੀ ਦਾਤਨ ਕੀਤੀ ਸੀ ਉਹ ਇੱਥੇ ਗੱਡ ਕੇ ਕਿਹਾ, ਇਹ ਜੁਗਾਂ ਤੱਕ ਰਹੇਗੀ, ਇਹ ਜੁਗਾਂ ਤੱਕ ਰਹੇਗੀ। ਫਿਰ ਸਤਿਗੁਰੂ ਜੀ ਇੱਥੋਂ ਚੱਲ ਕੇ ਪਿੰਡ ਟਿੱਬਾ ਹੁੰਦੇ ਹੋਏ ਆਲਮਗੀਰ ਸਾਹਿਬ ਪਹੁੰਚੇ ਸੀ। ਠੀਕ ਹੈ ਜੀ। ਤੇ ਇਹ ਸੀ ਗੁਰੂ ਘਰ ਦਾ ਇਤਿਹਾਸ। ਤੁਸੀਂ ਦਰਸ਼ਨ ਕਰ ਲਏ ਨੇ ਗੁਰੂ ਘਰਾਂ ਦੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ।
ਤੇ ਆਪਾਂ ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਗੁਰਦੁਆਰਾ ਟਿੱਬਾ ਸਾਹਿਬ ਦੀ। ਤੇ ਠੀਕ ਹੈ, ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਤੇ ਇੱਥੋਂ ਵੀਡੀਓ ਆਪਾਂ ਸ਼ੁਰੂ ਕਰਾਂਗੇ, ਠੀਕ ਹੈ ਜੀ, ਕਿਉਂਕਿ ਵੀਡੀਓ ਬਣ ਜਾਂਦੀ ਵੱਡੀ, ਫਿਰ ਐਡਿਟ ਕਰਨੀ ਤੁਹਾਨੂੰ ਪਤਾ ਹੀ ਆ, ਔਖਾ ਹੋ ਜਾਂਦਾ। ਤੇ ਇੰਨੀ ਕੁ ਵੀਡੀਓ ਪ੍ਰਵਾਨ ਕਰਿਓ ਜੀ, ਠੀਕ ਹੈ। ਬਾਕੀ ਜੋ ਵੀ ਇਤਿਹਾਸ ਗੁਰੂ ਘਰਾਂ ਦਾ ਹੈਗਾ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਜਿਸ ਰੇਰੂ ਦੇ ਤੁਸੀਂ ਦਰੱਖਤ ਦੇ ਦਰਸ਼ਨ ਕਰ ਰਹੇ ਹੋ, ਇਸੇ ਸਥਾਨਾਂ 'ਤੇ ਸਤਿਗੁਰਾਂ ਨੇ ਦਾਤਨ ਕਰਕੇ ਰੇਰੂ ਦੀ ਇੱਥੇ ਗੱਡ ਦਿੱਤੀ ਸੀ ਤੇ ਅੱਜ ਵੀ ਉਹ ਦਾਤਨ ਹਰੀ ਭਰੀ ਹੈ। ਸੰਗਤ ਜੀ, ਦਰਸ਼ਨ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਧੰਨਵਾਦ।